ਕਿ ਜਿਸ ਨੇ ਵੇਖਿਆ ਨਹੀਂ ਹਜ਼ੂਰ, ਉਹ ਵੇਖ ਲਵੇ ਖਡੂਰ। ਤੇ ਤੁਸੀਂ ਲਹਿਣਾ ਜੀ ਆਪਣੇ ਸਾਥੀਆਂ ਦੇ ਨਾਲ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ। ਇਸ ਪਾਵਨ ਸਥਾਨ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਤੇ ਜਿਹੜਾ ਨਾਲ ਹੀ ਆ ਖੂਹ ਬੀਬੀ ਅਮਰੋ ਜੀ ਆ। ਸਵਾਗਤ ਹੈ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਖਡੂਰ ਸਾਹਿਬ, ਜੋ ਕਿ ਦੂਸਰੀ ਪਾਤਸ਼ਾਹੀ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਨਾਲ ਸੰਬੰਧਿਤ ਹੈ। ਸੋ ਇੱਥੇ ਦੇ ਚੱਲ ਰਹੇ ਨੇ ਜੋੜ ਮੇਲੇ, ਤੇ ਆਓ ਤੁਹਾਨੂੰ ਜੋੜ ਮੇਲੇ ਦੇ ਦਰਸ਼ਨ ਕਰਾਉਂਦੇ ਆ। ਤੇ ਬਾਹਰ-ਬਾਰ ਗੁਰਦੁਆਰਾ ਸਾਹਿਬ ਤੋਂ ਮੰਡੀ ਵਾਲੀ ਸਾਈਡ ਜਿਹੜਾ ਵਾ, ਉਹ ਬਾਹਰਲੀ ਸਾਈਡ ਮੇਲਾ ਵੀ ਇੱਕ ਲੱਗਾ ਹੋਇਆ, ਉਹ ਵੀ ਤੁਹਾਨੂੰ ਬਾਹਰ ਵਿਖਾਲਾਂਗੇ। ਜਿੱਧਰਲੀ ਸਾਈਡ ਪੰਘੂੜੇ ਵਗੈਰਾ ਲੱਗੇ ਹੋਏ ਤੇ ਹੋਰ ਰੌਣਕ ਮੇਲੀਆਂ ਲੱਗੇ ਹੋਏ ਨੇ। ਤੇ ਆਪਾਂ ਪਹਿਲਾਂ ਤੁਹਾਨੂੰ ਜਿਹੜੇ ਆ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ, ਗੁਰਦੁਆਰਾ ਸ਼੍ਰੀ ਖਡੂਰ ਸਾਹਿਬ, ਸ਼੍ਰੀ ਗੁਰੂ ਅੰਗਦ ਦੇਵ ਜੀ ਪਾਤਸ਼ਾਹੀ ਦੂਸਰੀ। ਤੇ ਜਿਨ੍ਹਾਂ ਭਰਾਵਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਕਰ ਲੈਣਾ। ਗੁਰਦੁਆਰਾ ਦੀ ਪਾਰਕਿੰਗ ਦੇ ਵਿੱਚ ਆਪਾਂ ਮੋਟਰਸਾਈਕਲ ਆਪਣਾ ਜਮ੍ਹਾਂ ਕਰਾ ਲਿਆ ਤੇ ਬਿਲਕੁਲ ਹੀ ਨਾਲ ਆ ਗੁਰਦੁਆਰਾ ਸਾਹਿਬ ਸਾਹਮਣੇ ਦੇਖ ਸਕਦੇ ਆ। ਤੇ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਲਾਉਣਾ ਵੀ ਨਾ ਇੱਕ ਬਹੁਤ ਵੱਡੀ ਚੁਣੌਤੀ ਬਣ ਗਈ ਸੀਗੀ, ਕਿਉਂਕਿ ਮੋਟਰਸਾਈਕਲ ਬਹੁਤ ਜ਼ਿਆਦਾ ਆ ਗਏ ਤੇ ਪਾਰਕਿੰਗ ਫੁੱਲ ਹੋ ਚੁੱਕੀ। ਤੇ ਉਧਰੋਂ ਜਿਹੜਾ ਵਾ ਨਾ ਰਸਤਾ, ਉਹ ਜਿੱਧਰੋਂ ਦੀ ਆਉਣਾ ਤੇ ਜਾਣਾ, ਉਹ ਦੋਨੇ ਸਾਈਡ ਹੀ ਬੰਦ ਹੋਇਆ ਸੀਗਾ ਮੋਟਰਸਾਈਕਲਾਂ ਕਰਕੇ, ਤੇ ਕਿਸੇ ਕੋਲ ਵਾਪਸੀ ਵਾਲੇ ਕੋਲ ਨਹੀਂ ਸੀ ਜਾਇਆ ਜਾਣ ਡਿਆ, ਤੇ ਕਿਸੇ ਕੋਲ ਜਿਹਨੇ ਐਂਟਰੀ ਕਰਨੀ ਉਹਦੇ ਕੋਲ ਵੀ ਨਹੀਂ ਲੰਘਿਆ। ਆਹ ਵੇਖੋ, ਹੁਣ ਵੀ ਸੇਵਾਦਾਰ ਹੱਥ ਜੋੜਨ ਡੇ ਆ ਵੀ ਇੱਧਰਲੀ ਸਾਈਡੋਂ ਨਾ ਲਿਆਓ, ਇੱਕ ਲਾਈਨ ਬਣਾਓ, ਤੇ ਤਾਂ ਕਰਕੇ ਜਾਮ ਬੜਾ ਲੱਗਾ ਸੀਗਾ। ਆਪ ਜੀ ਖਡੂਰ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਜੀ ਦੇ। ਇਹ ਗੁਰਦੁਆਰਾ ਸਾਹਿਬ ਦੂਸਰੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਨਾਲ ਸੰਬੰਧਿਤ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਇੱਕ ਹੁਕਮ ਹੋਏ ਸੀਗੇ ਕਿ ਜਿਸ ਨੇ ਵੇਖਿਆ ਨਹੀਂ ਹਜ਼ੂਰ, ਉਹ ਵੇਖ ਲਵੇ ਖਡੂਰ। ਤੇ ਤੁਸੀਂ ਹੁਣ ਖਡੂਰ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀਗਾ ਕਿ ਜਿਸ ਕੋਲੋਂ ਹਜ਼ੂਰ ਸਾਹਿਬ ਨਹੀਂ ਜਾਇਆ ਜਾਂਦਾ, ਉਹ ਖਡੂਰ ਸਾਹਿਬ ਜੀ ਦੇ ਦਰਸ਼ਨ ਕਰ ਲੈਣ ਤਾਂ ਇੱਕ ਬਰਾਬਰ ਹੈ। ਇਹ ਗੁਰਦੁਆਰਾ ਸਾਹਿਬ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੌਜੂਦ ਹੈ ਅਤੇ ਤਹਿਸੀਲ ਵੀ ਖਡੂਰ ਸਾਹਿਬ ਹੈ। ਹੁਣ ਆਪਾਂ ਗੁਰਦੁਆਰਾ ਖਡੂਰ ਸਾਹਿਬ ਜੀ ਦੇ ਮੇਨ ਗੇਟ ਦੇ ਵਿੱਚ ਆ ਤੇ ਅੰਦਰ ਜਾ ਰਹੇ ਹਾਂ ਤੇ ਅੰਦਰ ਬਹੁਤ ਹੀ ਸੋਹਣੀ ਆ ਜਿਹੜੀ ਉਹ ਲਾਈਟਿੰਗ ਵਗੈਰਾ ਵੀ ਕੀਤੀ ਗਈ ਆ। ਤੇ ਅੰਦਰ ਜਿਹੜਾ ਵਾ ਦੀਵਾਨ ਚੱਲ ਰਹੇ, ਉਸ ਕਰਕੇ ਨਾ ਸਾਊਂਡ ਦੀ ਆਵਾਜ਼ ਆ ਜਿਹੜੀ ਉਹ ਬਹੁਤ ਜ਼ਿਆਦਾ ਆ ਰਹੀ ਆ ਤੇ ਮੈਨੂੰ ਵੀ ਥੋੜਾ ਹੁਣ ਜ਼ੋਰ ਨਾਲ ਹੀ ਬੋਲਣਾ ਪੈਣਾ ਵਾ। ਅੱਜ ਜਿਹੜਾ ਇਹ ਵਿਸ਼ੇਸ਼ ਦਿਹਾੜਾ ਮਨਾਇਆ ਜਾ ਰਿਹਾ ਹੈ, ਉਹ ਸਾਲਾਨਾ ਜੋੜ ਮੇਲਾ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਗੁਰਗੱਦੀ ਦਿਵਸ ਨੂੰ ਸਮਰਪਿਤ ਹੈ। ਭਾਵ ਕਿ ਅੱਜ ਦੇ ਦਿਨ ਉਹਨਾਂ ਨੂੰ ਗੁਰਗੱਦੀ ਪ੍ਰਾਪਤ ਹੋਈ ਸੀਗੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ, ਤੇ ਇਸੇ ਖੁਸ਼ੀ ਦੇ ਵਿੱਚ ਖਡੂਰ ਸਾਹਿਬ ਦੇ ਵਿੱਚ ਚਾਰੇ ਪਾਸੇ ਜਗਮਗ ਜਗਮਗ ਹੋਈ ਪਈ ਹੈ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਵੇਖੋ ਕਿਸ ਤਰ੍ਹਾਂ ਜਿਹੜੀ ਆ ਉਹ ਲਾਈਟਾਂ ਵਗੈਰਾ ਲਾ ਕੇ ਤੇ ਹੋਰ ਫੁੱਲ ਬੂਟੀਆਂ ਦੇ ਨਾਲ ਸਜਾਵਟ ਕੀਤੀ ਗਈ ਆ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਆ ਉਹ ਸੰਗਤ ਇੱਥੇ ਪਹੁੰਚਦੀ ਆ।
ਇਸ ਖਡੂਰ ਸਾਹਿਬ ਦੀ ਧਰਤੀ ਦੇ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਆਏ ਤੇ ਉਹਨਾਂ ਦੇ ਨਾਲ ਕੀਰਤਨ ਕਰਨ ਵਾਲੇ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਵੀ ਇੱਥੇ ਆਏ। ਇਹ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਜੀ ਸ੍ਰੀ ਦਰਬਾਰ ਸਾਹਿਬ ਖਡੂਰ ਸਾਹਿਬ ਹੈ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਜੀ ਦੇ। ਤੇ ਜਿਨ੍ਹਾਂ ਵੀਰਾਂ ਨੇ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ। ਤੇ ਆਓ ਫਿਰ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਉਂਦੇ ਹਾਂ, ਜਿੱਥੇ ਹਨ ਮਹਾਰਾਜ ਜੀ ਦੇ ਪ੍ਰਕਾਸ਼ ਤੇ ਬਾਹਰ ਹੁਕਮਨਾਮਾ ਸਾਹਿਬ ਲਿਖਿਆ ਹੋਇਆ ਹੈ ਤੇ ਆਪ ਜੀ ਪੌਜ਼ ਕਰਕੇ ਇਸ ਨੂੰ ਪੜ੍ਹ ਵੀ ਸਕਦੇ ਹੋ। ਸਾਹਮਣੀ ਸਾਈਡ ਆ ਜਿਹੜੇ ਉਹ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਸਤਿਗੁਰਾਂ ਜੀ ਦੇ ਪ੍ਰਕਾਸ਼ ਨੇ ਤੇ ਸੱਜੀ ਸਾਈਡ ਆ ਉਧਰ ਖੁੱਲੇ ਦੀਵਾਨ ਚੱਲ ਰਹੇ ਨੇ, ਕੀਰਤਨ ਵਗੈਰਾ ਹੋ ਰਿਹਾ ਜੀ। ਤੇ ਆਓ ਤੁਹਾਨੂੰ ਹੁਣ ਮੁੱਖ ਦਰਸ਼ਨ ਕਰਾਉਂਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿੱਥੇ ਸਤਿਗੁਰਾਂ ਜੀ ਦਾ ਪਾਵਨ ਸਰੂਪ ਹੈ। ਵਾਹਿਗੁਰੂ। ਅੰਦਰ ਚੱਲਦੇ ਹਾਂ। ਇਹ ਹੈ ਸਤਿਗੁਰਾਂ ਜੀ ਦਾ ਸੋਹਣਾ ਦਰਬਾਰ, ਜਿੱਥੇ ਇਸ ਪਾਵਨ ਦਿਹਾੜੇ ਦੇ ਉੱਪਰ ਲੱਖਾਂ ਹੀ ਸੰਗਤਾਂ ਨੇ ਨਤਮਸਤਕ ਹੋ ਰਹੀਆਂ ਨੇ। ਤੇ ਅੱਗੇ ਪਿੱਛੋਂ ਵੀ ਆਈਏ ਤਾਂ ਇੱਥੇ ਕਾਫੀ ਸੰਗਤਾਂ ਦਾ ਜਿਹੜਾ ਹਜੂਮ ਆ ਉਹ ਹੁੰਦਾ ਵਾ ਤੇ ਇੱਥੇ ਦਰਸ਼ਨ ਕਰਨ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਉਂਦੀਆਂ ਨੇ। ਇਸ ਜਗ੍ਹਾ ਦੇ ਉੱਪਰ ਮਹਾਰਾਜ ਜੀ ਦੇ ਪ੍ਰਕਾਸ਼ ਹੁੰਦੇ ਨੇ। ਦਰਸ਼ਨ ਆਪਾਂ ਕਰ ਲਏ ਨੇ ਤੇ ਹੁਣ ਤੁਹਾਨੂੰ ਆਪਾਂ ਗੁਰੂ ਘਰ ਦਾ ਅਜਾਇਬ ਘਰ ਦੇ ਦਰਸ਼ਨ ਕਰਾਵਾਂਗੇ, ਜਿੱਥੇ ਕੰਪਿਊਟਰ ਰਾਹੀਂ, ਸਕਰੀਨਾਂ ਰਾਹੀਂ ਆ ਜਿਹੜਾ ਉਹ ਇਤਿਹਾਸ ਦੱਸਿਆ ਜਾਂਦਾ ਵਾ। ਤੇ ਆਪਾਂ ਚੱਲਦੇ ਹਾਂ ਹੁਣ ਅਜਾਇਬ ਘਰ ਵੱਲ ਨੂੰ ਤੇ ਉੱਥੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਆ ਸਾਹਮਣੇ ਹੀ ਆ ਜਿਹੜਾ ਗੁਰਦੁਆਰਾ ਸਾਹਿਬ ਦੇ ਨਾਲ ਹੀ ਅਜਾਇਬ ਘਰ ਆ ਤੇ ਅਜਾਇਬ ਘਰ ਦੇ ਨਾਲ ਅੰਦਰ ਬਿਲਕੁਲ ਆ ਜਿਹੜਾ ਉਹ ਇਤਿਹਾਸ ਦੇ ਬਾਰੇ ਜਿੰਨੀ ਵੀ ਜਾਣਕਾਰੀ ਆ ਉਹ ਆਪਾਂ ਨੂੰ ਮਿਲਦੀ ਆ ਤੇ ਨਾਲ ਤੁਹਾਨੂੰ ਵਿਖਾਉਂਦੇ ਹਾਂ। ਅੱਗੇ ਸਾਹਮਣੇ ਲਿਖਿਆ ਆ ਸਿੱਖ ਅਜਾਇਬ ਘਰ, ਗੁਰਦੁਆਰਾ ਖਡੂਰ ਸਾਹਿਬ ਜੀ ਦਾ ਸਿੱਖ ਅਜਾਇਬ ਘਰ। ਇਹ ਹੈ ਅੰਦਰ ਅਜਾਇਬ ਘਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆ ਵੇਖੋ, ਭਾਈ ਲਹਿਣਾ ਜੀ ਅੰਮ੍ਰਿਤ ਵੇਲੇ ਭਾਈ ਜੋਧ ਜੀ ਕੋਲ ਗੁਰਬਾਣੀ ਸੁਣਨ ਹਿੱਤ ਉਹਨਾਂ ਦੀ ਹਾਜ਼ਰੀ ਵਿੱਚ ਖੜੇ ਹਨ ਤੇ ਥੱਲੇ ਇਤਿਹਾਸ ਵੀ ਆ ਜਿਹੜਾ ਉਹ ਲਿਖਿਆ ਹੋਇਆ ਵਾ। ਤੇ ਅੱਗੇ ਵੀ ਤੁਹਾਨੂੰ ਇਸੇ ਤਰ੍ਹਾਂ ਹੌਲੀ ਹੌਲੀ ਸਾਰੀਆਂ ਜਿਹੜੀਆਂ ਵੀ ਆ ਵਿਖਾਉਂਦੇ ਹਾਂ। ਭਾਈ ਲਹਿਣਾ ਜੀ ਆਪਣੇ ਸਾਥੀਆਂ ਦੇ ਸੰਗ ਦੇਵੀ ਦਰਸ਼ਨਾਂ ਨੂੰ ਜਾਂਦੇ ਹੋਏ, ਜਦੋਂ ਭਾਈ ਲਹਿਣਾ ਜੀ ਆਪਣੇ ਸਾਥੀਆਂ ਦੇ ਨਾਲ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਹੋਏ, ਉਸ ਵੇਲੇ ਦੀ ਜਿਹੜੀ ਤਸਵੀਰ ਆ ਉਹ ਮੌਜੂਦ ਆ।
ਆਹ ਜਿਹੜੀ ਤਸਵੀਰ ਆ, ਇੱਥੇ ਭਾਈ ਲਹਿਣਾ ਜੀ ਆ ਜਿਹੜੇ ਉਹ ਗੁਰੂ ਨਾਨਕ ਦੇਵ ਜੀ ਦੇ ਕੱਪੜੇ ਧੋਂਦੇ ਹੋਏ ਤੁਹਾਨੂੰ ਨਜ਼ਰ ਆਉਣਗੇ ਆਹ ਵਾਲੀ ਤਸਵੀਰ ਦੇ ਵਿੱਚ। ਤੇ ਅੱਗੇ ਸ੍ਰੀ ਗੁਰੂ ਨਾਨਕ ਦੇਵ ਜੀ ਆ ਜਿਹੜੇ ਉਹ ਇਸ਼ਨਾਨ ਕਰ ਰਹੇ ਆ ਨਦੀ ਦੇ ਵਿੱਚ, ਤੇ ਉੱਪਰ ਭਾਈ ਸਾਹਿਬ ਜਿਹੜੇ ਨੇ ਉਹ ਬੈਠੇ ਹੋਏ ਨੇ। ਇਸ ਤਰ੍ਹਾਂ ਹੀ ਜਿੰਨੀਆਂ ਵੀ ਆ ਪ੍ਰਦਰਸ਼ਨੀਆਂ ਉਹ ਲੱਗੀਆਂ ਹੋਈਆਂ ਇਹਦੇ ਵਿੱਚ। ਸਿੱਖ ਅਜਾਇਬ ਘਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇੱਧਰ ਵੇਖੋ, ਨਦੀਨ ਦੀ ਪੰਡ ਚੁੱਕ ਕੇ ਲਿਜਾਂਦੇ ਹੋਏ ਭਾਈ ਲਹਿਣਾ ਜੀ ਦੇ ਲਿਬੜੇ ਕੱਪੜਿਆਂ ਨੂੰ ਵੇਖ ਕੇ ਮਾਤਾ ਸੁਲੱਖਣੀ ਜੀ ਅਤੇ ਗੁਰੂ ਨਾਨਕ ਦੇਵ ਜੀ ਨੂੰ ਪੁੱਛਦੇ ਹੋਏ। ਆਹ ਵੇਖੋ, ਇਹ ਉਸ ਸਮੇਂ ਦੀਆਂ ਜਿਹੜੀਆਂ ਨੇ ਕੰਪਿਊਟਰ ਰਾਹੀਂ ਇੱਥੋਂ ਆ ਜਿਹੜੀ ਸਾਊਂਡ ਆ ਉਹ ਆ ਰਹੀ ਆ। ਤੇ ਹੁਣ ਇੱਥੋਂ ਥੋੜ੍ਹਾ ਜਿਹਾ ਵਾ ਕਿ ਉਹ ਸਿਸਟਮ ਘਟਾਇਆ ਆ। ਪਹਿਲਾਂ ਇੱਥੇ ਸਾਰਾ ਹੀ ਕੰਪਿਊਟਰਾਈਜ਼ਡ ਸੀਗਾ, ਸਕਰੀਨਾਂ ਦੇ ਰਾਹੀਂ ਜਿਹੜਾ ਸੀਗਾ ਇਤਿਹਾਸ ਦੱਸਿਆ ਜਾਂਦਾ ਸੀਗਾ। ਇੱਕ ਆਹ ਵੀ ਵੇਖੋ, ਸੇਵਕਾਂ ਦੀ ਪ੍ਰੀਖਿਆ ਲਈ ਧਾਨਕ ਰੂਪ ਧਾਰੀ ਗੁਰੂ ਨਾਨਕ ਦੇਵ ਜੀ ਨੂੰ ਪਿੱਛੇ ਰਹਿ ਗਏ ਪੰਜ ਸੇਵਕ ਪ੍ਰਣ ਕਰਦੇ ਹੋਏ। ਇੱਥੇ ਗੁਰੂ ਨਾਨਕ ਦੇਵ ਜੀ ਨੇ ਕਹਿ ਲਓ ਕਿ ਆਪਣਾ ਇੱਕ ਰੂਪ ਬਦਲਿਆ ਹੋਇਆ ਵਾ। ਇਹ ਤਸਵੀਰ ਉਸ ਵੇਲੇ ਦੀ ਆ ਜਦੋਂ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਬਣ ਕੇ ਗੁਰਗੱਦੀ ਬਖਸ਼ੀ ਹੋਈ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ। ਇਹ ਉਸ ਸਮੇਂ ਦੀ ਤਸਵੀਰ ਹੈ। ਇਹ ਪੂਰਾ ਹੀ ਸਿੱਖ ਅਜਾਇਬ ਘਰ ਹੈ, ਜਿਹਦੇ ਆਲੇ ਦੁਆਲੇ ਸਾਰੀਆਂ ਸਾਈਡਾਂ ਦੇ ਉੱਤੇ ਜਿੰਨੀਆਂ ਵੀ ਤਸਵੀਰਾਂ ਲੱਗੀਆਂ ਤੇ ਨਾਲ ਹੀ ਉਹਨਾਂ ਦੇ ਇਤਿਹਾਸ ਦੱਸਿਆ ਹੈ। ਉੱਪਰਲੀ ਸਾਈਡ ਵੀ ਲੱਗੀਆਂ ਹੋਈਆਂ ਵਾ ਕੁਝ ਤਸਵੀਰਾਂ ਤੇ ਥੱਲੜ ਦਾ ਸਾਰੀ ਸਾਈਡ ਆ ਜਿਹੜਾ ਉਹ ਇਤਿਹਾਸ ਆ ਉਹ ਲਿਖਿਆ ਹੋਇਆ ਨਾਲ ਨਾਲ ਹੀ। ਘਰ ਤੋਂ ਬਾਹਰ ਨਿਕਲ ਕੇ ਸਾਹਮਣੇ ਹੀ ਗੁਰੂ ਥੜਾ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ, ਇੱਥੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਅੰਦਰ ਜਾ ਕੇ। ਇਹ ਹੈ ਗੁਰਦੁਆਰਾ ਥੜਾ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ। ਇੱਥੇ ਉਹ ਬੈਠਿਆ ਕਰਦੇ ਸਨ ਇਸ ਥੜੇ ਦੇ ਉੱਪਰ। ਹੁਣ ਇੱਥੇ ਜੋ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਇਸ ਵੇਲੇ ਸਮਾਂ ਕੁਛ 10:30 ਦਾ ਹੋ ਚੁੱਕਿਆ ਵਾ, ਇਸ ਕਰਕੇ ਗੁਰੂ ਮਹਾਰਾਜ ਦੇ ਪ੍ਰਕਾਸ਼ ਆ ਜਿਹੜੇ ਉਹ ਸੁੱਖ ਆਸਣ ਕੀਤੇ ਹੋਏ ਨੇ ਤੇ ਸੰਗਤਾਂ ਜਿਹੜੀਆਂ ਇੱਧਰ ਨਤਮਸਤਕ ਹੋ ਰਹੀਆਂ ਨੇ।
ਮਨ ਵਸੈ ਦੁਖ ਸੰਸਾਰ ਹੈ ਖੋਵੈ। ਗੁਰ ਨਵ ਨਿਧ।
ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮੌਜੂਦ ਹੈ ਖੂਹ ਬੀਬੀ ਅਮਰੋ ਜੀ।
ਇਹ ਖੂਹ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੀ ਸਪੁੱਤਰੀ ਬੀਬੀ ਅਮਰੋ ਜੀ ਦੀ ਬੇਨਤੀ ਕਰਨ ਤੇ ਸੰਗਤਾਂ ਦੀ ਸਹੂਲਤ ਲਈ ਪਾਣੀ ਦੀ ਘਾਟ ਨੂੰ ਦੂਰ ਕਰਨ ਵਾਸਤੇ ਆਪਣੇ ਹੱਥੀਂ ਲਗਵਾਇਆ। ਇਹ ਖੂਹ ਦਾ ਜਲ ਪਹਿਲਾਂ ਖਾਰਾ ਨਿਕਲਿਆ। ਬੀਬੀ ਅਮਰੋ ਜੀ ਦੀ ਬੇਨਤੀ ਕਰਨ ਤੇ ਗੁਰੂ ਜੀ ਨੇ ਮੋਹਲਾ ਬਖਸ਼ਿਆ, ਜਿਸ ਨੂੰ ਖੂਹ ਵਿੱਚ ਸੁੱਟਣ ਨਾਲ ਖੂਹ ਦਾ ਜਲ ਮਿੱਠਾ ਹੋ ਗਿਆ। ਇਹ ਉਹ ਪਾਵਨ ਖੂਹ ਹੈ ਜਿਹੜਾ ਬੀਬੀ ਅਮਰੋ ਜੀ ਨੇ ਕਹਿਣ ਦੇ ਉੱਪਰ ਗੁਰੂ ਜੀ ਨੇ ਲਗਵਾਇਆ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰਲੀ ਵਾਲੀ ਸਾਈਡ ਨੂੰ। ਬਹੁਤ ਹੀ ਸੁੰਦਰ ਆ ਜਿਹੜੀ ਇੱਥੇ ਲਾਈਟਿੰਗ ਵਗੈਰਾ ਕੀਤੀ ਹੋਈ ਗੁਰਦੁਆਰਾ ਸਾਹਿਬ ਜੀ ਦੇ।
ਸ਼੍ਰੀ ਖਡੂਰ ਸਾਹਿਬ ਜੀ, ਗੁਰਦੁਆਰਾ ਗੁਰੂ ਅੰਗਦ ਦੇਵ ਜੀ ਦੇ ਆਪਾਂ ਦਰਸ਼ਨ ਕੀਤੇ ਨੇ ਤੇ ਹੁਣ ਤੁਹਾਨੂੰ ਗੁਰਦੁਆਰਾ ਤਪਿਆਣਾ ਸਾਹਿਬ ਜੀ ਦੇ ਵੀ ਦਰਸ਼ਨ ਕਰਾਵਾਂਗੇ। ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਤਪਿਆਣਾ ਸਾਹਿਬ ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਤਪਿਆਣਾ ਸਾਹਿਬ ਜੀ ਦੇ। ਤੁਹਾਨੂੰ ਅੰਦਰੋਂ ਵੀ ਜਾ ਕੇ ਉਹ ਦਰਸ਼ਨ ਕਰਾਉਂਦੇ ਆ। ਵੇਖੋ ਸੰਗਤਾਂ ਇੱਥੇ ਜਿਹੜੀਆਂ ਨੇ ਉਹ ਕਿੰਨੀ ਵੱਡੀ ਤਾਦਾਦ ਦੇ ਵਿੱਚ ਪਹੁੰਚੀਆਂ। ਸਮਾਂ ਇਸ ਵੇਲੇ ਆ ਜੋ ਉਹ ਕੋਈ 10:30 ਵਜੇ ਦਾ ਰਾਤ ਦਾ ਹੋ ਚੁੱਕਿਆ ਵਾ ਤੇ ਕਰਦੇ ਹਾਂ ਆਪਾਂ ਅੰਦਰ ਵੀ ਦਰਸ਼ਨ।
ਗੁਰਦੁਆਰਾ ਤਪਿਆਣਾ ਸਾਹਿਬ ਜੀ ਦੇ ਵਿੱਚ ਇੱਕ ਵੱਡਾ ਸਰੋਵਰ ਹੈ, ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਹਨ। ਇੱਧਰ ਗੁਰਦੁਆਰਾ ਤਪਿਆਣਾ ਸਾਹਿਬ ਆ, ਇਸ ਦਾ ਇਤਿਹਾਸ, ਇਹ ਪਾਵਨ ਅਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਇੱਥੇ ਸ਼ਬਦ ਕੀਰਤਨ ਕਰਿਆ ਕਰਦੇ ਸਨ। ਇਸ ਸਥਾਨ ਤੇ ਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲਾ ਜੀ ਪਾਸੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਸੁਣ ਕੇ ਭਾਈ ਪੈੜਾ ਮੋਖੂ ਜੀ ਪਾਸੋਂ ਲਿਖਵਾਈ। ਸ੍ਰੀ ਗੁਰੂ ਅੰਗਦ ਦੇਵ ਜੀ ਦੀ ਹਜ਼ੂਰੀ ਵਿੱਚ ਸ੍ਰੀ ਗੁਰੂ ਅਮਰਦਾਸ ਜੀ, ਬਾਬਾ ਬੁੱਢਾ ਜੀ, ਭਾਈ ਜੀਵਾ ਜੀ, ਭਾਈ ਪਾਰੋ ਜੀ, ਪਰਮਹੰਸ ਭਾਈ ਧਿੰਜਾ ਜੀ ਅਤੇ ਆਦਿਕ ਸਰੋਤੇ ਜਨ ਸੁਣਿਆ ਕਰਦੇ ਸਨ। ਜਨਮ ਸਾਖੀ ਪੂਰੀ ਹੋਣ ਤੋਂ 2 ਮਹੀਨੇ ਬਾਅਦ ਭਾਈ ਬਾਲਾ ਜੀ ਸੱਚਖੰਡ ਚਲੇ ਗਏ ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਇਸ ਸਥਾਨ ਤੇ ਆਪਣੇ ਹੱਥੀਂ ਭਾਈ ਬਾਲਾ ਜੀ ਦੀ ਦੇਹ ਦਾ ਸੰਸਕਾਰ ਕੀਤਾ। ਇਹ ਉਹ ਪਾਵਨ ਸਥਾਨ ਤੁਸੀਂ ਦੇਖ ਰਹੇ ਹੋ ਜਿੱਥੇ ਭਾਈ ਬਾਲਾ ਜੀ ਦਾ ਜਿਹੜਾ ਸੀਗਾ ਉਹ ਅੰਤਿਮ ਸੰਸਕਾਰ ਗੁਰੂ ਅੰਗਦ ਦੇਵ ਜੀ ਨੇ ਆਪਣੇ ਹੱਥੀਂ ਕੀਤਾ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਜੀ ਅਤੇ ਬਾਲਾ ਜੀ ਜਿਹੜੇ ਸੀਗੇ ਉਹ ਦੋਨੇ ਹੀ ਕਾਫੀ ਲੰਮਾ ਟਾਈਮ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਲ ਕੀਰਤਨ ਕੀਤਾ। ਤੇ ਇਹ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਹੀ ਨਾਲ ਹੈ, ਇਸ ਦੇ ਦਰਸ਼ਨ ਵੀ ਆਪ ਜੀ ਜ਼ਰੂਰ ਕਰਕੇ ਜਾਇਆ ਕਰੋ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਲੰਗਰ ਹਾਲ ਦੇ ਵਿੱਚ ਤੇ ਇੱਥੇ ਸੰਗਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਵਾ ਤੇ ਲੰਗਰ ਹਾਲ ਦੇ ਜਿਹੜੇ ਅੰਦਰੋਂ ਹਾਲ ਨੇ ਉਹ ਫੁੱਲ ਹੋਏ ਨੇ। ਆਓ ਅਗਲੇ ਜਿਹੜਾ ਉੱਪਰ ਨੂੰ ਜਾਂਦਾ ਲੰਗਰ ਹਾਲ, ਉਹਦਾ ਵੀ ਫੁੱਲ ਹੋਇਆ ਤੇ ਉੱਪਰ ਥੱਲੇ ਫਿਰ ਰੋਕ ਕੇ ਰੱਖਿਆ ਜਾਂਦਾ ਸੰਗਤਾਂ ਨੂੰ ਤੇ ਸੇਵਾਦਾਰ ਕਰ ਰਹੇ ਆ ਸੇਵਾ ਤੇ ਲੱਗਦੇ ਆਪਾਂ ਵੀ ਲਾਈਨ ਦੇ ਵਿੱਚ।
ਆਪਾਂ ਲੰਗਰ ਛਕ ਕੇ ਤੇ ਫਿਰ ਆਪਾਂ ਬਾਹਰ ਨਿਕਲੇ ਤੇ ਇਸ ਜਗ੍ਹਾ ਦੇ ਉੱਪਰ ਆਪਾਂ ਕੁਝ ਸਮਾਂ ਹੀ ਕਿ ਜਿਹੜੀ ਉਹ ਭਾਂਡੇ ਮਾਂਜਣ ਦੀ, ਗੁਰੂ ਘਰ ਦੀ ਸੇਵਾ ਕੀਤੀ। ਸੇਵਾ ਕਰਕੇ ਬਹੁਤ ਹੀ ਆਨੰਦ ਪ੍ਰਾਪਤ ਹੋਇਆ। ਤੇ ਕਿਸ ਤਰ੍ਹਾਂ ਦੀ ਲੱਗੀ ਆ ਤੁਹਾਨੂੰ ਇਹ ਵੀਡੀਓ, ਇਸ ਜੋੜ ਮੇਲੇ ਦੀ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਨਾ ਆਪਣੇ ਰਿਸ਼ਤੇਦਾਰਾਂ, ਯਾਰਾਂ, ਦੋਸਤਾਂ ਦੇ ਵਿੱਚ ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ।